ਜੇ ਤੁਸੀਂ ਆਪਣੀ ਮਾਂ ਨੂੰ ਪਿਆਰ ਕਰਦੇ ਹੋ ਤਾਂ ਇਹ ਵੀਡੀਓ ਪੂਰੀ ਦੇਖਿਓ, ਕਿਉਂਕਿ ਵੀਡੀਓ ਦਾ ਮਤਲਬ ਹੈ ਜਿਹੜਾ ਉਹ ਬਹੁਤ ਵੱਡਾ ਹੈ। ਜਿਵੇਂ ਕਿ ਸਾਈਂ ਜੀ ਹਮੇਸ਼ਾ ਕਹਿੰਦੇ ਨੇ, ਜਿਹਦੀ ਮਾਂ ਰਾਜੀ ਉਹਦਾ ਰੱਬ ਰਾਜੀ, ਜਿਹਦਾ ਪਿਓ ਰਾਜੀ ਉਹਦਾ ਜੱਗ ਰਾਜੀ। ਮਾਂ ਦਾ ਪਿਆਰ ਕਿਸਮਤ ਵਾਲਿਆਂ ਨੂੰ ਮਿਲਦਾ ਹੈ। ਮਾਂ ਦਾ ਪਿਆਰ ਇੱਕ ਅਜਿਹਾ ਪਿਆਰ ਹੈ ਜਿਹਦਾ ਕੋਈ ਅੱਜ ਤੱਕ ਨਾ ਤਾਂ ਮੁੱਲ ਉਤਾਰ ਸਕਿਆ ਹੈ ਔਰ ਨਾ ਹੀ ਕੋਈ ਉਤਾਰ ਸਕਦਾ ਹੈ, ਕਿਉਂਕਿ ਮਾਂ ਦੇ ਪਿਆਰ ਤੋਂ ਵੱਧ ਕੇ ਇਸ ਦੁਨੀਆ ਦੇ ਵਿੱਚ ਹੋਰ ਕੋਈ ਸ਼ੈ ਨਹੀਂ ਹੈ, ਕੋਈ ਚੀਜ਼ ਨਹੀਂ ਹੈ, ਕੋਈ ਦੌਲਤ ਨਹੀਂ ਹੈ, ਕੋਈ ਸ਼ੋਹਰਤ ਨਹੀਂ ਹੈ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇੱਕ ਪਿੱਛੇ ਜਿਹੀ ਵੀਡੀਓ ਦੇਖੀ, ਵੀਰ ਕੀ ਕਹਿ ਰਿਹਾ, ਕਹਿੰਦਾ ਯਾਰ ਆਪਾਂ ਹਮੇਸ਼ਾ ਕਹਿ ਦਿੰਦੇ ਹਾਂ ਵੀ ਰੋਟੀ ਹੁਣੇ ਨਹੀਂ ਖਾਣੀ, ਰੋਟੀ ਹਲੇ ਨਹੀਂ ਖਾਣੀ। ਮਾਂ ਰੋਟੀ ਬਣਾ ਕੇ ਲੈ ਕੇ ਆਉਂਦੀ ਆ, ਆਪਾਂ ਕਹਿ ਦਿੰਦੇ ਹਾਂ ਮਾਂ ਮੇਰਾ ਸੀਰੀਅਲ ਚੱਲ ਰਿਹਾ, ਮੈਂ ਹਲੇ ਨਹੀਂ ਖਾਣੀ, ਮੈਂ ਮੂਵੀ ਦੇਖ ਰਿਹਾ, ਮੈਂ ਹਲੇ ਨਹੀਂ ਖਾਣੀ, ਮੈਂ ਕੰਮ ਕਰ ਰਿਹਾ, ਹਲੇ ਨਹੀਂ ਖਾਣੀ। ਪਰ ਯਾਰ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਕੋਲ ਅੱਜ ਮਾਂ ਹੈ ਨਹੀਂ। ਉਹ ਕਹਿੰਦੇ ਨੇ ਯਾਰ ਅਸੀਂ ਮਾਂ ਦੀ ਰੋਟੀ ਖਾਣੀ ਹੈ, ਅਸੀਂ ਮਾਂ ਦੇ ਹੱਥਾਂ ਦੀ ਬਣੀ ਰੋਟੀ ਖਾਣੀ ਹੈ, ਸਾਨੂੰ ਲਿਆਓ, ਜਿਵੇਂ ਦੀ ਵੀ ਹੈ, ਜਿੱਦਾਂ ਦੀ ਵੀ ਹੈ, ਕੱਚੀ ਹੈ, ਪੱਕੀ ਹੈ, ਮਿਰਚ ਵਾਲੀ ਹੈ, ਬਿਨਾਂ ਮਿਰਚ ਵਾਲੀ ਹੈ, ਅਸੀਂ ਖਾਣੀ ਹੈ। ਪਰ ਕਿੱਥੋਂ ਲੈ ਕੇ ਆਵੇ? ਆਪਾਂ ਅੱਜ ਆਪਣੀ ਮਾਂ ਦੇ ਹੁੰਦਿਆਂ ਕਈ ਵਾਰ ਸੌ ਸੌ ਨਗੋਚਾਂ ਕੱਢ ਦਿੰਦੇ ਹਾਂ ਵੀ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਇਹ 'ਚ ਮਿਰਚ ਜ਼ਿਆਦਾ ਪਾਤੀ, ਇਹਦੇ ਵਿੱਚ ਘਿਓ ਨਹੀਂ ਪਾਇਆ, ਬਹੁਤ ਕੁਛ ਇਹੋ ਜਿਹਾ ਹੁੰਦਾ ਆਪਣੇ ਘਰਾਂ ਦੇ ਵਿੱਚ। ਪਰ ਜਦੋਂ ਮਾਂ ਚਲੀ ਜਾਂਦੀ ਹੈ ਨਾ, ਫਿਰ ਇਸੇ ਰੋਟੀ ਨੂੰ ਇਨਸਾਨ ਤਰਸਦਾ ਹੈ। ਪੁੱਛ ਕੇ ਦੇਖੋ ਉਹਨਾਂ ਲੋਕਾਂ ਨੂੰ ਜਿਹੜੇ ਸਿਰਫ 5-4 ਸਾਲ ਵਾਸਤੇ ਵੀ ਬਾਹਰ ਜਾਂਦੇ ਨੇ, ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠਦੇ ਨੇ, ਉਹ ਵੀ ਤਰਸਦੇ ਨੇ ਮਾਂ ਦੀ ਹੱਥਾਂ ਦੀਆਂ ਰੋਟੀਆਂ ਖਾਣ ਨੂੰ। ਜਿਹਦੀ ਮਾਂ ਜੱਗ ਤੋਂ ਚਲੀ ਗਈ ਉਹਦਾ ਕੀ ਹਾਲ ਹੁੰਦਾ ਹੈ। ਇਸ ਕਰਕੇ ਇਸ ਵੀਡੀਓ ਬਣਾਉਣ ਦਾ ਮਕਸਦ ਸਿਰਫ ਔਰ ਸਿਰਫ ਇੰਨਾ ਹੈ ਵੀ ਆਪਣੇ ਮਾਪਿਆਂ ਦੀ ਕਦਰ ਕਰੋ, ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਆਪਣੇ ਮਾਂ ਪਿਓ ਨੂੰ ਸਮਾਂ ਦਿਓ, ਆਪਣੇ ਮਾਂ ਪਿਓ ਦੀਆਂ ਰੀਝਾਂ ਨੂੰ ਆਪਣੀਆਂ ਰੀਝਾਂ ਮੰਨ ਕੇ ਚੱਲੋ, ਆਪਣੇ ਮਾਂ ਪਿਓ ਦੇ ਸੁਪਨਿਆਂ ਨੂੰ ਜ਼ਰੂਰ ਪੂਰਾ ਕਰੋ। ਆਪਣੇ ਸੁਪਨੇ ਤਾਂ ਆਪਾਂ ਬਾਅਦ 'ਚ ਵੀ ਪੂਰੇ ਕਰ ਲਾਂਗੇ, ਪਰ ਜੇ ਕਿਤੇ ਮਾਂ ਬਾਪ ਦੇ ਸੁਪਨੇ ਪੂਰੇ ਹੋਣ ਤੋਂ ਰਹਿ ਗਏ ਫਿਰ ਸਾਰੀ ਜ਼ਿੰਦਗੀ ਪਛਤਾਵੇ ਤੋਂ ਇਲਾਵਾ ਹੋਰ ਕੁਝ ਨਹੀਂ ਮਿਲਣਾ, ਹੋਰ ਕੁਝ ਨਹੀਂ ਮਿਲਣਾ। ਫਿਰ ਇਨਸਾਨ ਸੋਚਦਾ ਹੈ ਕਿ ਯਾਰ ਪਾਪਾ ਕਹਿੰਦੇ ਸੀ ਆਹ ਕੰਮ ਕਰਨਾ ਹੈ, ਕਾਸ਼ ਉਹਨਾਂ ਦੇ ਹੁੰਦੇ ਕਰ ਲਿਆ ਹੁੰਦਾ। ਮੰਮੀ ਕਹਿੰਦੀ ਸੀ ਮੈਂ ਫਲਾਣੀ ਜਗ੍ਹਾ 'ਤੇ ਘੁੰਮ ਕੇ ਆਉਣਾ ਹੈ, ਫਲਾਣੀ ਜਗ੍ਹਾ 'ਤੇ ਮੱਥਾ ਟੇਕਣਾ ਹੈ, ਦਰਸ਼ਨ ਕਰਨੇ ਨੇ, ਕਾਸ਼ ਉਹਨਾਂ ਨੂੰ ਲੈ ਗਿਆ ਹੁੰਦਾ ਜਾਂ ਲੈ ਗਈ ਹੁੰਦੀ। ਬਾਅਦ ਦੇ ਵਿੱਚ ਪਛਤਾਵੇ ਤੋਂ ਇਲਾਵਾ ਕੁਛ ਨਹੀਂ। ਸੋ ਇੱਕੋ ਹੀ ਬੇਨਤੀ ਹੈ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਆਪਣੇ ਮਾਂ ਪਿਓ ਦੀ ਕਦਰ ਜ਼ਰੂਰ ਕਰਿਓ, ਕਿਉਂਕਿ ਜੇ ਅੱਜ ਆਪਾਂ ਆਪਣੇ ਮਾਂ ਪਿਓ ਦੀ ਕਦਰ ਕਰਾਂਗੇ ਤਾਂ ਕੱਲ੍ਹ ਨੂੰ ਆਪਣੇ ਬੱਚੇ ਆਪਣੀ ਕਦਰ ਕਰਨਗੇ। ਨਹੀਂ ਤਾਂ ਆਪਾਂ ਦੇਖਦੇ ਹੀ ਹਾਂ ਵੀ ਲੋਕ ਜਿਹੜੇ ਨੇ, ਬਜ਼ੁਰਗ ਜਿਹੜੇ ਨੇ, ਉਹ ਬਜ਼ੁਰਗ ਘਰਾਂ ਦੇ ਵਿੱਚ ਬਹੁਤ ਸਾਰੇ ਬਿਨਾਂ ਬੱਚਿਆਂ ਤੋਂ, ਬਿਨਾਂ ਬੱਚਿਆਂ ਦੇ ਪਿਆਰ ਤੋਂ ਰੁਲਦੇ ਨੇ। ਉਹ ਮਾਂ, ਉਹ ਪਿਓ ਜਿਹੜੇ ਕਦੇ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਲਈ ਦਿਹਾੜੀਆਂ ਕਰਦੇ ਨੇ, ਜਿਹੜੇ ਕਦੇ ਆਪਣੇ ਸੁਪਨੇ ਤੋੜ ਕੇ, ਆਪਣੀਆਂ ਰੀਝਾਂ ਮਾਰ ਕੇ ਆਪਣੇ ਬੱਚਿਆਂ ਨੂੰ ਪੈਨ, ਪੈਨਸਿਲਾਂ, ਕਿਤਾਬਾਂ, ਬੂਟ, ਕੱਪੜੇ ਲੈ ਕੇ ਦਿੰਦੇ ਨੇ। ਅਜਿਹੇ ਮਾਂ ਪਿਓ ਕਈ ਵਾਰ ਬਿਨਾਂ ਧਿਆਨ ਦਿੱਤੇ, ਜੇ ਬੱਚੇ ਧਿਆਨ ਨਾ ਦੇਣ ਤਾਂ ਉਹ ਬਜ਼ੁਰਗ ਜਿਹੜੇ ਨੇ ਉਹ ਸੜਕਾਂ 'ਤੇ ਆਪਾਂ ਆਮ ਰੁਲਦੇ ਦੇਖਦੇ ਹਾਂ। ਸੋ ਵੀਰੋ, ਆਪਣੇ ਮਾਂ ਪਿਓ ਦੀ ਕਦਰ ਕਰੋ। ਮਾਂ ਦਾ, ਪਿਓ ਦਾ ਪਿਆਰ ਜਿਹੜਾ ਹੈ ਉਹ ਵਾਰ-ਵਾਰ ਨਹੀਂ ਮਿਲਦਾ। ਇੱਕੋ ਘਰ ਦੇ ਵਿੱਚ ਜਿਹੜੇ ਜੀਅ ਇੱਕ ਵਾਰ ਜੰਮ ਗਏ, ਉਹਨਾਂ ਦੁਬਾਰਾ ਕਦੇ ਮੁੜ ਕੇ ਇੱਕ ਘਰ ਦੇ ਵਿੱਚ ਪੈਦਾ ਨਹੀਂ ਹੋਣਾ ਹੁੰਦਾ। ਇਹ ਕੁਦਰਤ ਦਾ ਅਸੂਲ ਹੈ, ਕੁਦਰਤ ਦਾ ਨਿਯਮ ਹੈ। ਤਾਂ ਮਾਂ ਪਿਓ ਦੀ ਕਦਰ ਕਰੋ, ਮਾਂ ਪਿਓ ਨੂੰ ਪਿਆਰ ਕਰੋ, ਮਾਂ ਪਿਓ ਦਾ ਸਤਿਕਾਰ ਕਰੋ, ਮਾਂ ਪਿਓ ਦੀਆਂ ਦੁਆਵਾਂ ਲਓ। ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਆਪਣੇ ਆਪ ਸੰਵਰ ਜਾਏਗੀ, ਆਪਣੇ ਆਪ ਸੁਧਰ ਜਾਏਗੀ, ਆਪਣੇ ਆਪ ਤੁਹਾਡੇ ਸੁਪਨੇ ਜਿਹੜੇ ਨੇ, ਜਦੋਂ ਤੁਸੀਂ ਮਾਂ ਪਿਓ ਦੇ ਸੁਪਨੇ ਪੂਰੇ ਕਰਤੇ, ਤੁਹਾਡੇ ਸੁਪਨੇ ਜਿਹੜੇ ਨੇ ਉਹ ਆਪਣੇ ਆਪ ਮਾਲਕ ਜਿਹੜਾ ਹੈ ਉਹ ਪੂਰੇ ਕਰੂਗਾ। ਜੈ ਸਾਈਆਂ ਦੀ।